ਚੰਗੇ ਕੰਮਾਂ ਨੂੰ ਭੁੱਲ ਜੇ ਦੁਨੀਆ, ਇੱਕ ਮਾੜਾ ਜਾਣ ਗਿਣਾਈ, ਇਹ ਕਿਹੜੀ ਰੁੱਤ ਆਈ ਓ ਰੱਬਾ, ਇਹ ਕਿਹੜੀ ਰੁੱਤ ਆਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਅੱਜ ਲੈ ਕੇ ਆਇਆ ਇੱਕ ਨਵੀਂ ਵੀਡੀਓ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਲੇਖਕ ਲਾਲੀ ਗੋਸਲ ਨੇ ਦੱਸਿਆ ਕਿ ਕਿਸ ਤਰ੍ਹਾਂ ਸਮੇਂ ਅਨੁਸਾਰ ਸਾਡੇ ਮਨਾਂ ਦੇ ਵਿੱਚ ਫਰਕ ਪੈਂਦਾ ਜਾ ਰਿਹਾ ਹੈ, ਸਾਡੇ ਰਿਸ਼ਤਿਆਂ ਦੇ ਵਿੱਚ ਫਰਕ ਪੈਂਦਾ ਜਾ ਰਿਹਾ ਹੈ, ਸਾਡੀ ਸੋਚ ਸ਼ਕਤੀ 'ਚ ਫਰਕ ਪੈਂਦਾ ਜਾ ਰਿਹਾ ਹੈ, ਸਾਡੇ ਇੱਕ ਦੂਜੇ ਨਾਲ ਮਤਲਬ ਕੱਢਣ ਦੇ ਵਿੱਚ ਫਰਕ ਪੈਂਦਾ ਜਾ ਰਿਹਾ ਹੈ। ਆਓ ਦੇਖਦੇ ਹਾਂ ਲਾਲੀ ਗੋਸਲ ਨੇ ਆਪਣੀ ਕਵਿਤਾ ਦੇ ਵਿੱਚ ਕੀ ਲਿਖਿਆ ਹੈ। ਭਾਵੇਂ ਇਹ ਗੱਲਾਂ ਛੋਟੀਆਂ ਨੇ, ਪਰ ਤਕਰੀਬਨ ਜ਼ਿਆਦਾਤਰ ਲੋਕਾਂ ਦੇ ਨਾਲ ਇਹ ਕੁਝ ਵਾਪਰਦਾ ਹੈ। ਆਓ ਆਪਾਂ ਸਾਰੇ ਸੁਣਦੇ ਹਾਂ ਕੀ ਲਿਖਿਆ ਹੈ। ਕਹਿੰਦੇ, ਚੰਗੇ ਕੰਮਾਂ ਨੂੰ ਭੁੱਲ ਜੇ ਦੁਨੀਆ, ਇੱਕ ਮਾੜਾ ਜਾਣ ਗਿਣਾਈ, ਇਹ ਕਿਹੜੀ ਰੁੱਤ ਆਈ ਓ ਰੱਬਾ, ਇਹ ਕਿਹੜੀ ਰੁੱਤ ਆਈ। ਜਿੰਨਾ ਜੀਹਦਾ ਕਰ ਲੋ ਕੋਈ ਨਾ ਰੱਜਦਾ ਏ, ਜਿੰਨਾ ਜੀਹਦਾ ਕਰ ਲੋ ਕੋਈ ਨਾ ਰੱਜਦਾ ਏ, ਪਰਖ ਘੜੀ ਚੋਂ ਹਰ ਕੋਈ ਖਿਸਕਦਾ ਭੱਜਦਾ ਏ। ਕੀਤੇ ਅਹਿਸਾਨਾਂ ਦਾ ਲੇਖਾ ਦਿਲ ਚੋਂ ਹਰ ਕੋਈ ਫਿਰੇ ਭੁਲਾਈ, ਇਹ ਕੇਹੀ ਰੁੱਤ ਆਈ ਓ ਰੱਬਾ, ਇਹ ਕੇਹੀ ਰੁੱਤ ਆਈ। ਅੱਗੇ ਲਿਖਿਆ ਹੈ, ਕਹਿੰਦੇ, ਹੁੰਦੀਆਂ ਪੰਜੇ ਉਂਗਲਾਂ ਨਾ ਇਕਸਾਰ ਬਈ, ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਯਾਰ ਬਈ। ਲਾਰੇ ਤੇ ਲਾਰਾ ਹਰ ਕੋਈ ਮਿੱਤਰੋ ਜਾਂਦਾ ਸਭ ਨੂੰ ਲਾਈ, ਇਹ ਕੇਹੀ ਰੁੱਤ ਆਈ ਓ ਰੱਬਾ, ਇਹ ਕੇਹੀ ਰੁੱਤ ਆਈ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਇਹ ਦੁਨੀਆ ਦਾ ਭੇਤ ਨਾ ਰੱਬਾ ਆਇਆ ਏ, ਇਹ ਦੁਨੀਆ ਦਾ ਭੇਤ ਨਾ ਰੱਬਾ ਆਇਆ ਏ, ਇੱਥੇ ਨਾ ਕੋਈ ਬਣਦਾ ਮਾਂ ਦਾ ਅੰਮਾਂ ਜਾਇਆ ਏ। ਵਿੱਚ ਬੁਢਾਪੇ ਮਾਰ ਕੇ ਧੱਕੇ ਘਰ ਚੋਂ ਜਾਣ ਭਜਾਈ, ਇਹ ਕੇਹੀ ਰੁੱਤ ਆਈ ਓ ਰੱਬਾ, ਇਹ ਕੇਹੀ ਰੁੱਤ ਆਈ। ਵਾਕਈ ਕੁਝ ਗੱਲਾਂ ਸਾਡੇ ਸਮਾਜ ਦਾ ਸੱਚ ਨੇ। ਬਹੁਤ ਜਗ੍ਹਾ ਤੇ ਇਹ ਵਾਪਰ ਰਿਹਾ ਹੈ ਕਿ ਜਿੱਥੇ ਬਜ਼ੁਰਗਾਂ ਦੀ ਕਦਰ ਨਹੀਂ ਹੁੰਦੀ। ਸੋ ਉਹਨਾਂ ਹਾਲਾਤਾਂ ਨੂੰ ਲਿਖਾਰੀ ਨੇ ਇਸ ਪੈਰੇ ਦੇ ਵਿੱਚ ਲਿਖਿਆ ਹੈ, ਜਿਹੜਾ ਕਿ ਅਤੀ ਨਿੰਦਣਯੋਗ ਹੈ। ਆਖਰੀ ਪੰਕਤੀਆਂ ਦੇ ਵਿੱਚ ਲਿਖਾਰੀ ਲਿਖਦੇ ਨੇ, ਬਣ ਮਿੱਠੇ ਮਤਲਬ ਵੇਲੇ ਸਭ ਨੇ ਮੋਹਿਆ ਏ, ਬਣ ਮਿੱਠੇ ਮਤਲਬ ਵੇਲੇ ਸਭ ਨੇ ਮੋਹਿਆ ਏ, ਇਹ ਸਭ ਕੁਝ ਮਿੱਤਰੋ ਨਾਲ ਲਾਲੀ ਦੇ ਹੋਇਆ ਏ। ਮਤਲਬ ਦੀ ਇਹ ਬਣ ਗਈ ਦੁਨੀਆ, ਰਿਸ਼ਤੇ ਫਿਰੇ ਭੁਲਾਈ, ਇਹ ਕੇਹੀ ਰੁੱਤ ਆਈ ਓ ਰੱਬਾ, ਇਹ ਕੇਹੀ ਰੁੱਤ ਆਈ। ਚੰਗੇ ਕੰਮਾਂ ਨੂੰ ਭੁੱਲ ਜੇ ਦੁਨੀਆ, ਇੱਕ ਮਾੜਾ ਜਾਣ ਗਿਣਾਈ, ਇਹ ਕਿਹੜੀ ਰੁੱਤ ਆਈ ਓ ਰੱਬਾ, ਇਹ ਕਿਹੜੀ ਰੁੱਤ ਆਈ। ਆਓ ਸਾਰੇ ਆਪਾਂ ਜਾਣਦੇ ਹਾਂ ਕਿ ਰਿਸ਼ਤਿਆਂ ਦੇ ਵਿੱਚ ਵੀ ਦਰਾੜਾਂ ਪੈ ਰਹੀਆਂ ਨੇ, ਪਰ ਸਮੇਂ ਅਨੁਸਾਰ ਜਿਸ ਤਰ੍ਹਾਂ ਸਭ ਕੁਝ ਬਦਲਦਾ ਜਾ ਰਿਹਾ ਹੈ, ਸਾਨੂੰ ਰਿਸ਼ਤਿਆਂ ਦੇ ਵਿੱਚ, ਸੁਭਾਅ ਦੇ ਵਿੱਚ, ਇਨਸਾਨੀਅਤ ਦੇ ਵਿੱਚ ਕਦੇ ਬਦਲਾਵ ਨਹੀਂ ਲਿਆਉਣੇ ਚਾਹੀਦੇ। ਉਹ ਸਾਡੀ ਉੱਦਾਂ ਹੀ ਬਰਕਰਾਰ ਰਹਿਣੀ ਚਾਹੀਦੀ ਹੈ। ਸਾਡੇ ਰਹਿਣ ਸਹਿਣ 'ਚ ਫਰਕ ਹੋ ਸਕਦਾ ਹੈ, ਸਾਡੇ ਪਹਿਰਾਵੇ 'ਚ ਫਰਕ ਹੋ ਸਕਦਾ ਹੈ, ਸਾਡੀਆਂ ਖੁਰਾਕਾਂ 'ਚ ਫਰਕ ਹੋ ਸਕਦਾ ਹੈ, ਪਰ ਕਦੇ ਵੀ ਰਿਸ਼ਤਿਆਂ ਦੇ ਵਿੱਚ ਫਰਕ ਨਾ ਪਾਈਏ ਤੇ ਕਦੇ ਵੀ ਦੁਨੀਆ ਦੇ ਇਹ ਰੰਗ ਕਿਸੇ ਨੂੰ ਨਾ ਦਿਖਾਈਏ ਜਿਹਦੇ ਕਰਕੇ ਸਾਨੂੰ ਸ਼ਰਮ ਨਾਲ ਝੁਕਣਾ ਪੈ ਜੇ। ਆਓ ਮਿਲਦੇ ਹਾਂ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।